ਬੜੀ ਖੁਸ਼ੀ ਦੀ ਗੱਲ ਆ ਕਿ ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ ਵੱਲੋਂ ਸ਼੍ਰੀ ਬਾਲਮੀਕ ਧਾਮ ਜੋ ਰਾਮ ਤੀਰਥ ਤੋਂ ਅੱਜ ਪਵਿੱਤਰ ਜੋਤ ਲਿਆਂਦੀ ਗਈ ਹੈ ਸਾਡੀ ਮੈਨੇਜਮੈਂਟ ਵੱਲੋਂ। ਇਹ ਜੋਤ ਲਗਾਤਾਰ ਰਾਮਲੀਲਾ ਦੇ ਵਿੱਚ ਸਾਰਿਆਂ ਦੇ ਚੱਲਦੀ ਰਹੇਗੀ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਇਸ ਜੋਤ ਦੇ ਆ ਕੇ ਰਾਮਲੀਲਾ ਦੇ ਦੌਰਾਨ ਦਰਸ਼ਨ ਕਰਨ ਤੇ ਆਪਣਾ ਜੀਵਨ ਸਫਲ ਬਣਾਉਣ, ਨਾਲ ਹੀ ਹੁੰਮ ਹੁਮਾ ਕੇ ਰਾਮਲੀਲਾ ਵਿੱਚ ਪਹੁੰਚਣ, ਭਗਵਾਨ ਰਾਮ ਦੇ ਨਾਂ ਦਾ ਗੁਣਗਾਨ ਕਰਦੇ ਹੋਏ। ਸਾਰੀ ਸੰਗਤਾਂ ਨੂੰ ਇਹ ਵੀ ਬੇਨਤੀ ਹੈ ਨਾਲ ਕਿ ਭਗਵਾਨ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ।
ਅੱਜ ਅਸੀਂ ਅੰਮ੍ਰਿਤਸਰੋਂ ਭਗਵਾਨ ਵਾਲਮੀਕੀ ਤੀਰਥ ਸਥਾਨ ਤੋਂ ਜੋਤ ਲੈ ਕੇ ਆਏ ਹਾਂ ਤੇ ਬੜਾ ਵਧੀਆ ਲੱਗਾ ਉੱਥੇ ਜਾ ਕੇ ਤੇ ਬੜਾ ਉਹਨਾਂ ਸਾਡਾ ਸਵਾਗਤ ਵੀ ਹੋਇਆ ਸਾਡਾ। ਤੇ ਬਾਕੀ ਸਾਰਿਆਂ ਨੂੰ ਜੈ ਸ਼੍ਰੀ ਰਾਮ।